ਸੱਚੇ ਪਾਤਸ਼ਾਹ ਜੀ ਦੇ ਵੇਲੇ ਦੀ ਇੱਕ ਘਟਨਾ ਹੈ। ਲਾਹੌਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ, ਇਹਦਾ ਨਾਮ ਸੀ ਗੰਗੂ ਸ਼ਾਹ। ਗੰਗੂ ਸ਼ਾਹ ਨਾਮ ਦਾ ਸੇਠ ਹੈ, ਬੜਾ ਅਮੀਰ ਸੀ। ਲੋਕ ਇਹਦੇ ਕੋਲੋਂ ਧਨ ਦਾ ਲੈਣ ਦੇਣ ਕਰਦੇ ਸੀ। ਸਮਾਂ ਐਸਾ ਬਣਿਆ ਕਿ ਇਹਦਾ ਧਨ ਦੌਲਤ ਜਾਂਦਾ ਰਿਹਾ, ਕੰਗਾਲ ਹੋ ਗਿਆ, ਦਿਵਾਲੀਆ ਹੋ ਗਿਆ, ਘਰ-ਬਾਰ ਸਾਰਾ ਵੇਚ ਵਿਕ ਗਿਆ ਇਹਦਾ, ਬੜੀ ਗਰੀਬੀ ਆ ਗਈ ਘਰ ਦੇ ਵਿੱਚ। ਹੁਣ ਇਹ ਜਦੋਂ ਘਰ ਦੇ ਵਿੱਚ ਗਰੀਬੀ ਆ ਗਈ ਤੇ ਬੜੀ ਮੁਸੀਬਤ ਦਾ ਸਮਾਂ ਸੀ, ਇੱਥੋਂ ਤੱਕ ਕਿ ਘਰ ਵਿੱਚ ਰੋਟੀ ਪੱਕਣੀ ਔਖੀ ਹੋ ਗਈ। ਤੇ ਕਿਸੇ ਨੇ ਆਖਿਆ, ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਰਨ ਵਿੱਚ ਚਲੇ ਜਾ, ਉਹਨਾਂ ਦੀ ਸੇਵਾ ਵਿੱਚ ਜਾ, ਉਹਨਾਂ ਅੱਗੇ ਤਰਲਾ ਲੈ, ਉਹ ਤੇਰੇ ਤੇ ਬਖਸ਼ਿਸ਼ ਕਰਨਗੇ। ਇਹ ਭਾਈ ਗੰਗੂ ਸ਼ਾਹ ਜਿਹੜਾ ਸੇਠ ਹੈ ਨਾ ਜੀ, ਇਹ ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਰਨ ਵਿੱਚ ਗੋਇੰਦਵਾਲ ਦੀ ਧਰਤੀ ਤੇ ਆਇਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਨੇ ਸੀਸ ਝੁਕਾਇਆ, ਨਮਸਕਾਰ ਕੀਤੀ, ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕੀਤੇ। ਬੇਨਤੀ ਕਰਕੇ ਕਹਿਣ ਲੱਗਿਆ ਕਿ ਸਤਿਗੁਰੂ ਜੀ, ਕੋਈ ਸਮਾਂ ਸੀ ਕਿ ਮੇਰੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਅੱਜ ਮੈਂ ਕੰਗਾਲੀਆ ਹੋ ਗਿਆ, ਦਿਵਾਲੀਆ ਹੋ ਗਿਆ, ਘਰ ਦੇ ਵਿੱਚ ਰੋਟੀ ਬੜੀ ਔਖੀ ਪੱਕਦੀ ਹੈ। ਆਪ ਜੀ ਕਿਰਪਾ ਕਰੋ ਤੇ ਮੇਰੀ ਮਦਦ ਕਰੋ, ਕੋਈ ਬਖਸ਼ਿਸ਼ ਰਹਿਮ ਕਰੋ ਮੇਰੇ ਤੇ। ਗਰੀਬ ਨਿਵਾਜ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਕੀਤੀ ਤੇ ਇਸ ਗੰਗੂ ਸ਼ਾਹ ਸੇਠ ਨੂੰ ਸਤਿਗੁਰੂ ਕਹਿਣ ਲੱਗੇ, ਇੱਦਾਂ ਕਰ, ਤੂੰ ਨਾ ਕੁਝ ਧਨ ਸਾਡੇ ਕੋਲੋਂ ਲੈ, ਦਿੱਲੀ ਚਲੇ ਜਾ ਤੇ ਦਿੱਲੀ ਵਿੱਚ ਜਾ ਕੇ ਵਪਾਰ ਸ਼ੁਰੂ ਕਰ ਦੇ। ਜਿਹੜਾ ਪਹਿਲਾਂ ਤੂੰ ਕੰਮ ਕਰਦਾ ਸੀ ਉਹੀ ਸ਼ੁਰੂ ਕਰ ਦੇ, ਅਕਾਲ ਪੁਰਖ ਕਿਰਪਾ ਕਰੇਗਾ ਤੇ ਬਰਕਤਾਂ ਪੈਣਗੀਆਂ। ਇਹ ਗੰਗੂ ਸ਼ਾਹ ਗੋਇੰਦਵਾਲ ਸਾਹਿਬ ਤੋਂ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਤੁਰਿਆ, ਦਿੱਲੀ ਗਿਆ। ਦਿੱਲੀ ਦੇ ਵਿੱਚ ਜਾ ਕੇ ਨੇ ਇਹੀ ਆਪਣਾ ਸੇਠਾਂ ਵਾਲਾ ਜਿਹੜਾ ਕਾਰੋਬਾਰ ਸੀ ਉਹੀ ਸ਼ੁਰੂ ਕਰ ਦਿੱਤਾ। ਲੈਣ ਦੇਣ ਲੋਕ ਇਹਦੇ ਕੋਲ ਆ ਕੇ ਕਰਦੇ ਨੇ। ਸਹਿਜੇ ਸਹਿਜੇ ਏਡਾ ਵੱਡਾ ਇਹ ਸੇਠ ਬਣ ਗਿਆ ਕਿ ਜਿਵੇਂ ਅੱਜ ਕੱਲ੍ਹ ਚੈੱਕ ਚੱਲਦੇ ਨੇ ਨਾ, ਇੱਕ ਬੈਂਕ ਦਾ ਬੈਂਕ ਦੀ ਕਾਪੀ ਹੁੰਦੀ ਹੈ, ਉਹਦੇ 'ਤੇ ਚੈੱਕ ਭਰੀਦਾ, ਜਿੱਥੋਂ ਮਰਜ਼ੀ ਜਾ ਕੇ ਆਪਾਂ ਉਸ ਬੈਂਕ ਦੇ ਵਿੱਚੋਂ ਚੈੱਕ ਦੇ ਕੇ ਅਤੇ ਆਪਣੇ ਪੈਸੇ ਕਢਾ ਲੈਂਦੇ ਹਾਂ। ਪਹਿਲੇ ਸਮਿਆਂ ਵਿੱਚ ਹੁੰਡੀਆਂ ਹੁੰਦੀਆਂ ਸੀ ਕਿ ਇੱਕ ਸ਼ਾਹੂਕਾਰ ਨੂੰ ਪੈਸੇ, ਮੰਨ ਲਓ ਇੱਥੋਂ ਸ਼ਾਹੂਕਾਰ ਨੂੰ ਅਸੀਂ ਪੈਸੇ ਦਿੱਤੇ, ਅਸੀਂ ਕਿਸੇ ਦੂਸਰੇ ਸ਼ਹਿਰ ਜਾਣਾ ਹੈ, ਉਹਨੂੰ ਪੈਸੇ ਦੇ ਕੇ ਉਹਦੇ ਕੋਲੋਂ ਹੁੰਡੀ ਲਿਖਵਾ ਲਈਦੀ ਸੀ। ਅਗਲੇ ਸ਼ਹਿਰ ਜਾ ਕੇ ਉਹ ਹੁੰਡੀ ਦਿਖਾ ਕੇ ਅਤੇ ਦੂਸਰੇ ਸੇਠ ਕੋਲੋਂ ਪੈਸੇ ਲੈ ਲਈਦੇ ਸੀ। ਇੱਦਾਂ ਇਹ ਸਿਸਟਮ ਚੱਲਦਾ ਸੀ। ਉਹਦੇ ਕੋਲ ਚੰਗੇ ਚੰਗੇ ਅਮੀਰ ਵਜ਼ੀਰ ਲੋਕ ਜਿਹੜੇ ਨੇ ਹੁੰਡੀਆਂ ਲੈ ਕੇ ਆਉਂਦੇ ਨੇ ਅਤੇ ਉਹਨਾਂ ਨੂੰ ਹੁੰਡੀਆਂ ਭਰ ਦਿੰਦਾ ਸੀ। ਐਡਾ ਵੱਡਾ ਸੇਠ ਬਣ ਗਿਆ।
ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਰਨ ਵਿੱਚ ਦਿੱਲੀ ਤੋਂ ਹੀ ਇੱਕ ਬ੍ਰਾਹਮਣ ਆਇਆ, ਬੜਾ ਗਰੀਬੜਾ ਜਿਹਾ, ਤੇ ਆ ਕੇ ਕਹਿਣ ਲੱਗਿਆ, ਸਤਿਗੁਰੂ ਮੇਰੀ ਧੀ ਦੀ ਸ਼ਾਦੀ ਹੈ, ਬੜਾ ਗਰੀਬ ਆ, ਧੀ ਵਿਆਹੁਣ ਯੋਗ ਹੈ, ਆਪ ਜੀ ਕਿਰਪਾ ਕਰੋ, ਮੇਰੀ ਮਦਦ ਕਰ ਦਿਓ ਕਿ ਮੈਂ ਆਪਣੀ ਧੀ ਦੀ ਸ਼ਾਦੀ ਕਰ ਸਕਾਂ, ਆਪਣੀ ਧੀ ਦਾ ਵਿਆਹ ਕਰ ਦਿਆਂ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਕਿੱਥੋਂ ਆਏ ਹੈ? ਕਹਿੰਦੇ ਜੀ ਦਿੱਲੀ ਤੋਂ ਆਇਆ ਹਾਂ। ਸਤਿਗੁਰੂ ਕਹਿਣ ਲੱਗੇ, ਇੱਦਾਂ ਕਰ, ਦਿੱਲੀ ਵਾਪਸ ਚਲੇ ਜਾ, ਉੱਥੇ ਸਾਡਾ ਇੱਕ ਸੇਠ ਹੈ ਗੰਗੂ ਸ਼ਾਹ, ਉਹਨੂੰ ਜਾ ਕੇ ਕਹੀਂ ਕਿ ਮੈਨੂੰ ਗੁਰੂ ਅਮਰਦਾਸ ਸਾਹਿਬ ਨੇ ਭੇਜਿਆ ਹੈ ਤੇ ਉਹ ਤੇਰੀ ਮਦਦ ਕਰੇਗਾ, ਤੇਰਾ ਕਾਰਜ ਰਾਸ ਹੋ ਜਾਏਗਾ। ਉਹ ਪੰਡਤ ਹੁਣ ਕਿੱਥੇ ਗੋਇੰਦਵਾਲ ਤੇ ਕਿੱਥੇ ਦਿੱਲੀ, ਵਿਚਾਰਾ ਫਿਰ ਵਾਪਸ ਤੁਰਿਆ, ਦਿੱਲੀ ਪਹੁੰਚਿਆ। ਜਦੋਂ ਦਿੱਲੀ ਗਿਆ, ਗੰਗੂ ਸ਼ਾਹ ਸੇਠ ਦੇ ਕੋਲ ਚਲੇ ਗਿਆ। ਸੇਠ ਨੂੰ ਜਾ ਕੇ ਕਹਿੰਦੇ, ਸੇਠ ਜੀ ਮੈਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਭੇਜਿਆ ਹੈ ਤੇ ਮੇਰੀ ਧੀ ਦੀ ਸ਼ਾਦੀ ਹੈ ਤੇ ਮੈਨੂੰ ਕੁਝ ਪੈਸੇ ਦੇ ਦਿਓ। ਸੇਠ ਕਹਿੰਦਾ, ਕੋਈ ਪਰਚੀ ਕੋਈ ਹੁੰਡੀ ਹੈ ਤੇਰੇ ਕੋਲ? ਉਹ ਕਹਿੰਦਾ ਜੀ ਗੁਰੂ ਅਮਰਦਾਸ ਸਾਹਿਬ ਕਹਿੰਦੇ ਸੀ ਮੇਰਾ ਨਾਮ ਲੈ ਦਈਂ। ਉਹ ਕਾਪੀਆਂ ਫੋਲਣ ਲੱਗ ਗਿਆ, ਜਿਹੜੀਆਂ ਵਹੀ ਖਾਤੇ ਵਾਲੀਆਂ ਡਾਇਰੀਆਂ ਸੀ ਉਹ ਫੋਲਦਾ। ਕਹਿੰਦਾ ਇਸ ਨਾਮ ਦਾ ਕੋਈ ਖਾਤਾ ਨਹੀਂ ਮੇਰੇ ਘਰ। ਕਹਿੰਦਾ ਮੇਰੇ ਕੋਲ ਅਮਰਦਾਸ ਨਾਮ ਦਾ ਕੋਈ ਵਹੀ ਖਾਤਾ ਨਹੀਂ। ਤੇ ਪੰਡਤ ਨੂੰ ਜਵਾਬ ਦੇ ਦਿੱਤਾ। ਅਸਲ ਵਿੱਚ ਇੱਥੇ ਆ ਕੇ ਅਸੀਂ ਫਸ ਜਾਂਦੇ ਹਾਂ, ਦਾਤਾਂ ਸਾਰੀਆਂ ਹੀ ਗੁਰੂ ਕੋਲੋਂ ਮੰਗਦੇ ਹਾਂ। ਮਾਫ ਕਰਿਓ, ਜਨਮ ਤੋਂ ਲੈ ਕੇ ਮਰਨ ਤੱਕ ਅਸੀਂ ਗੁਰੂ ਕੇ ਗ੍ਰੰਥੀ ਕੋਲੋਂ ਅਰਦਾਸਾਂ ਹੀ ਕਰਾਉਂਦੇ ਰਹਿੰਦੇ ਹਾਂ ਕਿ ਸਾਨੂੰ ਆਹ ਦੇ ਦੇ, ਕਦੇ ਪੁੱਤਰ ਦੀ ਦਾਤ, ਪੁੱਤਰ ਦੀ ਤੰਦਰੁਸਤੀ ਦੀ ਦਾਤ, ਉਹਦੀ ਵਿੱਦਿਆ ਦੀ ਦਾਤ, ਉਹਦੀ ਨੌਕਰੀ ਦੀ ਦਾਤ, ਕਦੇ ਵਿਦੇਸ਼ ਜਾਣ ਦੀ ਦਾਤ। ਸਾਰੀ ਉਮਰ ਅਸੀਂ ਦਾਤਾਂ ਮੰਗਦੇ ਹਾਂ, ਪਰ ਜਦੋਂ ਗੁਰੂ ਦੀ ਵਾਰੀ ਆਉਂਦੀ ਹੈ ਫਿਰ ਅਸੀਂ ਕੰਜੂਸੀ ਵਰਤਣ ਲੱਗ ਜਾਂਦੇ ਹਾਂ। ਫਿਰ ਅਸੀਂ ਕਹਿੰਦੇ ਇਹਨਾਂ ਪੈਸੇ ਕੀ ਕਰਨੇ ਨੇ। ਭਾਵੇਂ ਗ੍ਰੰਥੀ ਦੀ ਵੀ ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਬਾਹਰ ਵੀ ਕਈ ਥਾਵਾਂ 'ਤੇ ਜਦੋਂ ਸਮਾਂ ਬਣਦਾ ਕਿ ਜਿਹੜਾ ਗੁਰੂ ਕਾ ਗ੍ਰੰਥੀ ਹੈ ਨਾ, ਉਹਦਾ ਵੀ ਧਿਆਨ ਰੱਖਣਾ ਚਾਹੀਦਾ। ਵੇਖੋ, ਸਾਰੇ ਪਿੰਡ ਦੇ ਭਲੇ ਦੀ ਅਰਦਾਸ ਉਹ ਕਰਦਾ ਹੈ ਤੇ ਸਾਰੇ ਪਿੰਡ ਦਾ ਫਰਜ਼ ਨਹੀਂ ਬਣਦਾ ਕਿ ਉਸ ਗ੍ਰੰਥੀ ਦੇ ਭਲੇ ਦੀ ਵੀ ਅਸੀਂ ਕੋਈ ਗੱਲ ਸੋਚੀਏ। ਰੋ ਵਿਚਾਰ ਮੇਰਾ ਵਿਸ਼ਾ ਨਹੀਂ, ਪਰ ਮੈਂ ਬੇਨਤੀ ਕਰਾਂ, ਜਦੋਂ ਗੁਰੂ ਦੀ ਗੱਲ ਆਉਂਦੀ ਹੈ ਉਦੋਂ ਫਿਰ ਅਸੀਂ ਹੱਥ ਘੁੱਟਦੇ ਹਾਂ ਕਿ ਗੁਰੂ ਘਰ ਸੌ ਪੰਜਾਹ ਨਾਲ ਹੀ ਸਾਰ ਦਈਏ। ਮੰਗਣ ਲੱਗਿਆਂ ਅਸੀਂ ਲੱਖਾਂ ਕਰੋੜਾਂ ਅਰਬਾਂ ਦੇ ਰੂਪ 'ਚ ਮੰਗਦੇ ਹਾਂ ਤੇ ਦੇਣ ਲੱਗਿਆਂ ਗੁਰੂ ਘਰ ਕਹਿੰਦੇ ਹਾਂ ਦਸਾਂ ਦਾ ਉਹ ਨੋਟ ਲੱਭੀਏ ਜਿਹੜਾ ਦੁਕਾਨ 'ਤੇ ਨਹੀਂ ਚੱਲਦਾ। ਇੱਦਾਂ ਦੀ ਸਾਡੀ ਬਿਰਤੀ ਹੈ। ਗੁਰੂ ਕਿਰਪਾ ਕਰੇ। ਉਹ ਗੰਗੂ ਸ਼ਾਹ ਕਹਿੰਦਾ ਕਿ ਮੇਰੇ ਘਰ ਗੁਰੂ ਅਮਰਦਾਸ ਸਾਹਿਬ ਦਾ ਖਾਤਾ ਹੀ ਕੋਈ ਨਹੀਂ। ਤੇ ਉਹ ਵਿਚਾਰਾ ਬ੍ਰਾਹਮਣ ਦਿੱਲੀਓਂ ਫਿਰ ਤੁਰਿਆ ਤੇ ਉਹ ਗੋਇੰਦਵਾਲ ਸਾਹਿਬ ਆਇਆ। ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਕਹਿੰਦੇ, ਸਤਿਗੁਰੂ ਮੈਂ ਆਪ ਜੀ ਦੇ ਚਰਨਾਂ ਵਿੱਚ ਆਪਣੀ ਧੀ ਦੀ ਸ਼ਾਦੀ ਵਾਸਤੇ ਮਦਦ ਮੰਗੀ, ਆਪ ਜੀ ਨੇ ਗੰਗੂ ਸ਼ਾਹ ਸੇਠ ਕੋਲ ਭੇਜਿਆ ਤੇ ਸੇਠ ਕਹਿੰਦਾ, ਮੇਰੇ ਘਰ ਗੁਰੂ ਅਮਰਦਾਸ ਸਾਹਿਬ ਜੀ ਦਾ ਵਹੀ ਖਾਤਾ ਹੀ ਕੋਈ ਨਹੀਂ। ਤੇ ਸਤਿਗੁਰੂ ਕਹਿੰਦੇ, ਜੇ ਉਹਦੇ ਘਰ ਮੇਰਾ ਵਹੀ ਖਾਤਾ ਨਹੀਂ ਤੇ ਮੇਰੇ ਘਰ ਉਹਦਾ ਵਹੀ ਖਾਤਾ ਨਹੀਂ। ਸਤਿਗੁਰੂ ਕਹਿੰਦੇ, ਜੇ ਉਹਦੇ ਘਰ ਮੇਰੇ ਮੇਰੇ ਨਾਮ ਦਾ ਕੋਈ ਵਹੀ ਖਾਤਾ ਨਹੀਂ ਨਾ, ਤੇ ਮੇਰੇ ਘਰ ਵੀ ਉਹਦਾ ਕੋਈ ਨਾਮ ਦਾ ਵਹੀ ਖਾਤਾ ਨਹੀਂ। ਇਤਿਹਾਸ ਕਹਿੰਦਾ ਗੁਰੂ ਸਾਹਿਬ ਜੀ ਨੇ ਆਪਣੇ ਕੋਲੋਂ ਉਸ ਬ੍ਰਾਹਮਣ ਨੂੰ ਕੁਝ ਧਨ ਦੇ ਕੇ ਉਹਦੀ ਧੀ ਦੀ ਸ਼ਾਦੀ ਦੀ ਜਿਹੜੀ ਸਾਰੀ ਰਸਦ ਦਿੱਤੀ, ਪ੍ਰਬੰਧ ਕੀਤਾ। ਤੇ ਜਿਹੜਾ ਉਹ ਗੰਗੂ ਸ਼ਾਹ ਸੇਠ ਸੀ, ਫਿਰ ਐਸਾ ਉਲਟਾ ਖੇਡ ਛਿੱਟ ਚੱਲੀ, ਸਹਿਜੇ ਸਹਿਜੇ ਉਹ ਸਾਰੀ ਧਨ ਦੌਲਤ ਉਹਦੀ ਜਿਹੜੀ ਨਸ਼ਟ ਹੋਣੀ ਸ਼ੁਰੂ ਹੋ ਗਈ। ਉਸੇ ਹਾਲਤ ਵਿੱਚ ਆ ਗਿਆ ਜਿਸ ਹਾਲਤ ਵਿੱਚ ਪਹਿਲਾਂ ਸੀ, ਕੰਗਾਲ ਹੋ ਗਿਆ ਸਾਧ ਸੰਗਤ। ਫਿਰ ਦਿਵਾਲੀਆ ਹੋ ਗਿਆ, ਫਿਰ ਗਰੀਬੀ ਆ ਗਈ। ਇੱਥੋਂ ਤੱਕ ਇਹਦੇ ਨੇ ਉਹਦੇ ਦਿਮਾਗ ਦਾ ਤਵਾਜ਼ਨ ਵਿਗੜ ਗਿਆ, ਪਾਗਲਾਂ ਵਰਗਾ ਹੋ ਗਿਆ ਉਹਦਾ ਜੀਵਨ। ਫਿਰ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਕਿ ਇਹਨੇ ਇਹ ਕੰਮ ਕੀਤਾ, ਬ੍ਰਾਹਮਣ ਨੂੰ ਮਨ੍ਹਾ ਕੀਤਾ, ਗੁਰੂ ਸਾਹਿਬ ਦੇ ਬਾਬਤ ਬਚਨ ਕਹੇ। ਫਿਰ ਇਹਦਾ ਪਰਿਵਾਰ ਇਹਨੂੰ ਗੋਇੰਦਵਾਲ ਸਾਹਿਬ ਲੈ ਕੇ ਆਇਆ। ਥੋੜ੍ਹੀ ਥੋੜ੍ਹੀ ਇਹਨੂੰ ਸੁਰਤ ਸੀ। ਫਿਰ ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਮੱਥੇ ਨਹੀਂ ਲੱਗਿਆ। ਇਤਿਹਾਸ ਕਹਿੰਦੇ ਸਿੱਧਾ ਬੌਲੀ ਵਿੱਚ ਗਿਆ, ਉੱਥੇ ਜਾ ਕੇ ਇਹਨੇ ਸੇਵਾ ਸ਼ੁਰੂ ਕਰ ਦਿੱਤੀ। ਕਦੇ ਬਰਤਨ ਮਾਂਜਦਾ, ਕਦੇ ਸੰਗਤ ਦੇ ਜੂਠੇ ਬਰਤਨ ਧੋਂਦਾ, ਕਦੇ ਜੋੜੇ ਝਾੜਦਾ। ਕਈ ਦਿਨ ਇਹਨੇ ਸੇਵਾ ਕੀਤੀ। ਫਿਰ ਇੱਕ ਦਿਨ ਗੁਰੂ ਅਮਰਦਾਸ ਸਾਹਿਬ ਜੀ ਦੀ ਮਿਹਰ ਦੀ ਦ੍ਰਿਸ਼ਟੀ ਇਹਦੇ ਤੇ ਪਈ, ਕਿਉਂਕਿ ਸਤਿਗੁਰੂ ਸਦਾ ਹੀ ਬਖਸ਼ਿੰਦ ਹੈ। ਗੁਰੂ ਨੂੰ ਕੋਈ ਵਿਸਾਰ ਦੇਵੇ ਇਹ ਤੇ ਹੋ ਸਕਦਾ ਹੈ, ਪਰ ਗੁਰੂ ਕਿਸੇ ਨੂੰ ਵਿਸਾਰਦਾ ਵੀ ਇਹ ਨਹੀਂ ਹੋ ਸਕਦਾ। ਗੁਰੂ ਹਮੇਸ਼ਾ ਯਾਦ ਰੱਖਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਜੈਸੇ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬੌੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਗੁਰੂ ਅਮਰਦਾਸ ਸਾਹਿਬ ਜੀ ਨੇ ਗੰਗੂ ਸ਼ਾਹ ਨੂੰ ਕੋਲ ਸੱਦਿਆ, ਉਹਨੂੰ ਗਲ ਨਾਲ ਲਾਇਆ ਸਤਿਗੁਰੂ ਨੇ, ਉਹਨੂੰ ਫਿਰ ਮਸੰਦ ਥਾਪਿਆ, ਬਾਈ ਮੰਜੀਆਂ ਥਾਪੀਆਂ ਨਾ ਗੁਰੂ ਅਮਰਦਾਸ ਸਾਹਿਬ ਨੇ, ਇੱਕ ਮੰਜੀ ਉਹਨੂੰ ਦੇ ਕੇ, ਕਿਉਂਕਿ ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਮਸੰਦ ਪ੍ਰਥਾ ਨਹੀਂ ਸੀ, ਉਦੋਂ ਮੰਜੀਦਾਰ ਥਾਪੇ ਸੀ। ਸਤਿਗੁਰੂ ਨੇ ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ, ਬਵੰਜਾ ਪੀੜ੍ਹੇ ਬੀਬੀਆਂ ਨੂੰ ਦਿੱਤੇ ਸੀ ਪ੍ਰਚਾਰ ਕਰਨ ਵਾਸਤੇ, ਤੇ ਬਾਈ ਮੰਜੀਆਂ ਦੇ ਵਿੱਚ ਵੀ ਦੋ ਮੰਜੀਆਂ ਬੀਬੀਆਂ ਨੂੰ ਦਿੱਤੀਆਂ ਸੀ, ਜਿੱਥੇ ਉਹ ਨਗਰ ਵਿੱਚ ਜਾ ਕੇ ਪ੍ਰਚਾਰ ਕਰਦੇ ਸੀ, ਮੰਜੀ ਤੇ ਬਹਿ ਕੇ ਸੰਗਤ ਨੂੰ ਉਪਦੇਸ਼ ਦਿੰਦੇ ਸੀ। ਰੋ ਵਿਚਾਰ ਉਹਨੂੰ ਮੰਜੀਦਾਰ ਥਾਪਿਆ। ਸਤਿਗੁਰੂ ਕਹਿੰਦੇ, ਅੱਗੇ ਤੂੰ ਦੁਨਿਆਵੀ ਧਨ ਵਾਸਤੇ ਤਰਸਦਾ ਸੀ, ਪਰ ਦੁਨਿਆਵੀ ਧਨ ਨੇ ਤੇਰੀ ਆਤਮਾ ਦਾ ਭਲਾ ਨਹੀਂ ਕਰਨਾ। ਹੁਣ ਤੂੰ ਪਰਮੇਸ਼ਰ ਦੇ ਨਾਮ ਦਾ ਧਨ ਖੱਟ, ਆਪ ਬੰਦਗੀ ਕਰ ਤੇ ਹੋਰਾਂ ਨੂੰ ਗੁਰਮਤਿ ਨਾਲ, ਨਾਮ ਸੇਵਾ ਸਿਮਰਨ ਨਾਲ ਜੋੜ, ਤੇਰਾ ਭਲਾ ਹੋਏਗਾ। ਸੋ ਜਦੋਂ ਗੁਰੂ ਨੂੰ ਵਿਸਾਰ ਦਈਏ, ਗੰਗੂ ਸ਼ਾਹ ਵਾਂਗ ਫਿਰ ਦਿਵਾਲੀਏ ਹੋ ਜਾਈਦਾ, ਪਾਗਲਾਂ ਵਰਗਾ ਵੀ ਸਮਾਂ ਬਣ ਜਾਂਦਾ। ਗੁਰੂ ਕਿਰਪਾ।